ਜੇ ਪੰਜਾਬ 'ਚ ਨਸ਼ਾ ਆ ਰਿਹਾ ਤਾਂ ਕੀ ਪੰਜਾਬ ਨਸ਼ਾ ਪੈਦਾ ਕਰ ਰਿਹਾ?
ਜੀ।
ਕੀ ਚਿੱਟਾ ਪੰਜਾਬ 'ਚ ਬਣਦਾ ਹੈ? ਦੇਸ਼ ਦੇ ਵਿੱਚ ਨਸ਼ਾ ਵਾਇਆ ਗੁਜਰਾਤ ਹੁਣ ਪੂਰੇ ਦੇਸ਼ 'ਚ ਜਾ ਰਿਹਾ।
ਜੀ।
ਤਾਂ ਪੰਜਾਬ, ਪਹਿਲੀ ਗੱਲ ਹੈ ਕਿ ਨਸ਼ੇ ਦੇ ਬਾਰੇ ਪੰਜਾਬ ਨੂੰ ਲੇਬਲ ਕਰਨਾ ਇਹ ਗਲਤ ਹੈ। ਅਸੀਂ ਤਾਂ ਦਾਨ ਦੇਈ ਜਾਂਦੇ ਹਾਂ, ਰਾਜਸਥਾਨ ਨੂੰ ਪਾਣੀ ਦਾਨ ਦੇਈ ਜਾਂਦੇ ਹਾਂ, ਹਰਿਆਣੇ ਨੂੰ ਅਸੀਂ ਪਾਣੀ ਦਾਨ ਦੇਈ ਜਾਂਦੇ ਹਾਂ, ਪੂਰੇ ਦੇਸ਼ ਨੂੰ ਅਸੀਂ ਕਰਜ਼ੇ 'ਚ ਆਪ ਹੋ ਕੇ ਅੰਨ ਦਾਨ ਦੇਈ ਜਾਂਦੇ ਹਾਂ, ਲੰਗਰ ਅਸੀਂ ਲਾਈ ਜਾਂਦੇ ਹਾਂ, ਛਬੀਲਾਂ ਅਸੀਂ ਲਾਈ ਜਾਂਦੇ ਹਾਂ, ਗੋਲੀਆਂ ਅਸੀਂ ਸਰਹੱਦਾਂ ਤੇ ਖਾਈ ਜਾਂਦੇ ਹਾਂ ਜਾ ਕੇ। ਕੰਗਣਾ ਵਰਗੀਆਂ 1 ਕਰੋੜ ਆ ਜਾਣ, ਉਹ ਸਾਡਾ ਦੇਣਾ ਨਹੀਂ ਦੇ ਸਕਦੀਆਂ। ਪਿਛਲੀਆਂ ਗੁਜਰਾਤ ਚੋਣਾਂ, ਇਹਨਾਂ ਦਿਨਾਂ ਦੇ ਵਿੱਚ ਹੀ ਚੋਣਾਂ ਸੀਗੀਆਂ ਗੁਜਰਾਤ 'ਚ, ਨਰਾਤਿਆਂ ਦੇ ਦਿਨ ਚੱਲਦੇ ਸੀ ਤੇ ਮੈਂ ਕਵਰੇਜ ਕਰਨ ਵਾਸਤੇ ਜਦੋਂ ਗਿਆ, ਪਾਨ ਦੇ ਜਿਹੜੇ ਖੋਖੇ ਨੇ, ਪਾਨ ਦੇ ਠੇਲੇ ਨੇ, ਉੱਥੇ ਜਾ ਕੇ ਜੇ ਤੁਸੀਂ ਦੱਬੀ ਜ਼ਬਾਨ 'ਚ ਉਹਨਾਂ ਨੂੰ ਪੁੱਛੋ ਨਾ ਸਮਾਨ ਹੈਗਾ ਜਾਂ ਮਾਲ ਹੈਗਾ, ਤੇ ਉੱਥੇ ਮਾਲ ਦਾ ਮਤਲਬ ਚਿੱਟਾ ਹੈ। ਉਹ ਬਹੁਤ ਈਜ਼ੀਲੀ ਗਲੀਆਂ 'ਚ ਅਵੇਲੇਬਲ ਹੈ, 10-10 ਸਾਲ ਦੇ ਜਵਾਕ ਉੱਥੇ ਚਿੱਟਾ ਲਾਈ ਜਾਂਦੇ। ਹੁਣ ਪ੍ਰੋਬਲਮ ਕੀ ਹੈ? ਨਾ ਤਾਂ ਰਾਹੁਲ ਗਾਂਧੀ ਉੱਥੇ ਗਿਆ ਤੇ ਉਹਨੇ ਕਿਹਾ ਵੀ 70% ਗੁਜਰਾਤੀ ਚਿੱਟਾ ਲਾਉਂਦੇ ਆ, ਨਾ ਉੜਤਾ ਗੁਜਰਾਤ ਬਣੀ, ਨਾ ਹੀ ਪੰਜਾਬ ਦੇ ਕਿਸੇ ਬਹੁਤ ਵੱਡੇ ਦਿਲਜੀਤ ਦੋਸਾਂਝ ਵਰਗੇ ਕਲਾਕਾਰ ਨੇ, ਜਿਵੇਂ ਇਹਨੇ ਹੁਣ ਕੰਗਣਾ ਨੇ ਤਾਂ ਮਿਹਣਾ ਮਾਰਤਾ ਵੀ ਗੁਆਂਢੀ ਸੂਬੇ ਤੋਂ ਨਸ਼ਾ ਆ ਰਿਹਾ ਹੈ।
ਜੀ। ਜੀ। ਮੱਕੜ ਸਾਹਿਬ, ਫਿਰ ਕੰਗਣਾ ਚਰਚਾ ਦੇ ਵਿੱਚ ਹੈ। ਨਸ਼ੇ ਬਾਰੇ ਪੰਜਾਬ ਉੱਤੇ ਬਹੁਤ ਵੱਡਾ ਹਮਲਾ ਕਰ ਦਿੱਤਾ ਗਿਆ ਕਿ ਜਿੰਨਾ ਨਸ਼ਾ ਆਂਦਾ ਉਹ ਪੰਜਾਬ ਤੋਂ ਹਿਮਾਚਲ ਕੰਨੀ ਨੂੰ ਜਾਂਦਾ ਤੇ ਹਿਮਾਚਲ ਵਾਲੇ ਜਿਹੜੇ ਨੌਜਵਾਨ ਪੰਜਾਬ ਵਾਲਿਆਂ ਤੋਂ ਬਚ ਕੇ ਰਹਿਣ।
ਜਗਪ੍ਰੀਤ, ਲਗਭਗ 2 ਸਾਲ ਪਹਿਲਾਂ NCRB ਦੀ ਇੱਕ ਰਿਪੋਰਟ ਹੈ ਜਿਹੜੀ ਕੰਗਣਾ ਰਣੌਤ ਨੇ ਪੜ੍ਹੀ ਨਹੀਂ, ਕਿਉਂਕਿ ਮੈਨੂੰ ਲੱਗਦਾ ਹੈ ਕਿ ਇਹ ਤੁੱਕੇ ਨਾਲ ਬਣੀ ਹੋਈ MP ਹੈ ਕਿ 5-7 ਲਗਾਤਾਰ ਫਲਾਪ ਫਿਲਮਾਂ ਦੇਣ ਤੋਂ ਬਾਅਦ ਸਿਆਸਤ 'ਚ ਜਦੋਂ ਇੱਕ ਪਾਰਟੀ ਦੀ ਚਮਚਾਗਿਰੀ ਕਰਕੇ ਲੋਕਾਂ ਨੂੰ ਗਲਤ ਬੋਲਣਾ ਸ਼ੁਰੂ ਕੀਤਾ, ਨਾਮੀ ਚਿਹਰਾ ਸੀ ਤਾਂ ਟਿਕਟ ਮਿਲ ਗਈ।
ਜੀ।
ਸਿਆਸਤ 'ਚ ਬਦ ਬਦਨਾਮ ਸਾਰੇ ਇੱਕ ਬਰਾਬਰ ਹੁੰਦੇ, ਉਹਨਾਂ ਨੂੰ ਟਿਕਟਾਂ ਮਿਲ ਜਾਂਦੀਆਂ।
ਜੀ।
ਉਸ ਰਿਪੋਰਟ ਦੇ ਮੁਤਾਬਿਕ ਜਿਹੜਾ ਰੂਟ ਪਲਾਨ ਦੱਸਿਆ ਗਿਆ ਸੀਗਾ ਕਿ ਪਹਿਲਾਂ ਜਿਹੜਾ ਨਸ਼ਾ ਸੀਗਾ ਅਫਗਾਨਿਸਤਾਨ ਵਾਇਆ ਪਾਕਿਸਤਾਨ ਹੋ ਕੇ ਪੰਜਾਬ ਬਾਰਡਰਸ ਤੋਂ ਉਹ ਪੰਜਾਬ 'ਚ ਦਾਖਲ ਹੁੰਦਾ ਤੇ ਫਿਰ ਬਾਕੀ ਦੇਸ਼ ਦੇ ਹਿੱਸਿਆਂ 'ਚੋਂ ਨਸ਼ਾ ਜਾਂਦਾ ਸੀ।
ਜੀ।
ਨਾਰਕੋ ਟੈਰਰਿਜ਼ਮ ਦਾ ਜਿਹੜਾ ਇੱਕ ਵੱਡਾ ਨੈਕਸਸ ਇਸ ਰੂਟ ਰਾਹੀਂ ਫੈਲ ਰਿਹਾ ਸੀ। ਉਸ ਰਿਪੋਰਟ ਦੇ ਮੁਤਾਬਿਕ ਜਿਹੜਾ ਨਵਾਂ ਰੂਟ, ਜਿਹੜਾ ਤਬਦੀਲੀ ਆਈ ਰੂਟ ਦੇ ਵਿੱਚ, ਉਹ ਤੁਹਾਨੂੰ ਹੈਰਾਨੀ ਹੋਊਗੀ, ਉਹ ਗੁਜਰਾਤ ਤੋਂ ਦੇਸ਼ ਦੇ ਬਾਕੀ ਹਿੱਸਿਆਂ 'ਚ ਇੱਕ ਖਾਸ ਪੋਰਟ ਜਿਹੜੀ ਦੇਸ਼ ਦੇ ਇੱਕ ਵੱਡੇ ਉਦਯੋਗਪਤੀ ਅਦਾਨੀ ਹੋਣਾਂ ਦੇ ਨਾਲ ਸਿੱਧੀ ਜੁੜਦੀ ਹੈ, ਇਹ ਚਰਚਾ ਹੋਈ ਕਿ ਇਹ NCRB ਦੀ ਰਿਪੋਰਟ ਕਹਿ ਰਹੀ ਹੈ, ਅਸੀਂ ਨਹੀਂ ਕਹਿ ਰਹੇ, ਨਾ ਹੀ ਕਿਤੋਂ ਅਸੀਂ ਗੱਲ, ਮੈਂ ਉਹ ਰਿਪੋਰਟ ਨੂੰ ਕੋਟ ਕਰਕੇ ਕਹਿ ਰਿਹਾ ਔਰ ਉਹਦੇ ਬਾਰੇ ਚਰਚਾ ਵੀ ਹੋਈ ਬਹੁਤ ਜ਼ਿਆਦਾ।
ਵੱਡੇ ਉਦਯੋਗਪਤੀ ਦੇ ਜੀ। ਜੀ।
ਜਿੱਥੋਂ ਤੱਕ ਮੈਨੂੰ ਯਾਦ ਹੈ, ਮੇਰੇ ਖਿਆਲ ਇੰਡੀਅਨ ਐਕਸਪ੍ਰੈਸ ਅਖਬਾਰ ਦੇ ਵਿੱਚ ਬਕਾਇਦਾ ਵੱਡੀ ਖਬਰ ਵੀ ਛਪੀ ਸੀ ਕਿ ਇਹ ਰੂਟ ਹੁਣ ਚੇਂਜ ਹੋ ਗਿਆ ਹੈ। ਬੜੇ ਫੇਮਸ ਜਰਨਲਿਸਟ ਨੇ ਆਰਿਸ਼ ਛਾਬੜਾ, ਉਹਨਾਂ ਨੇ ਇਹ ਟਵੀਟ ਕੀਤਾ ਸੀ। ਮੈਨੂੰ ਯਾਦ ਹੈ ਕਿ ਉਦੋਂ ਬਾਅਦ ਮੇਰੇ ਨਜ਼ਰ 'ਚ ਆਈ ਸੀ, ਫਿਰ ਮੈਂ ਇਹਦੇ ਤੇ 2 ਸਾਲ ਪਹਿਲਾਂ ਸ਼ੋਅ ਵੀ ਕੀਤਾ ਸੀ ਉਦੋਂ। ਤਾਂ ਇਹ ਜਿਹੜਾ ਰੂਟ ਚੇਂਜ ਹੋਇਆ, ਇਹ ਰੂਟ ਬੇਸਿਕਲੀ ਇਹ ਦੇਸ਼ ਦੇ ਵਿੱਚ ਨਸ਼ਾ ਵਾਇਆ ਗੁਜਰਾਤ ਹੁਣ ਪੂਰੇ ਦੇਸ਼ 'ਚ ਜਾ ਰਿਹਾ।
ਜੀ।
ਤਾਂ ਪੰਜਾਬ, ਪਹਿਲੀ ਗੱਲ ਹੈ ਕਿ ਨਸ਼ੇ ਦੇ ਬਾਰੇ ਪੰਜਾਬ ਨੂੰ ਲੇਬਲ ਕਰਨਾ ਇਹ ਗਲਤ ਹੈ।
ਜੀ।
ਦੂਜਾ ਮਸਲਾ ਇਹ ਹੈ ਕਿ ਜੇ ਪੰਜਾਬ 'ਚ ਨਸ਼ਾ ਆ ਰਿਹਾ ਤਾਂ ਕੀ ਪੰਜਾਬ ਨਸ਼ਾ ਪੈਦਾ ਕਰ ਰਿਹਾ?
ਜੀ।
ਕੀ ਚਿੱਟਾ ਪੰਜਾਬ 'ਚ ਬਣਦਾ?
ਨਹੀਂ।
ਇਹ ਤਾਂ ਜਿਸ ਵੇਲੇ ਪੰਜਾਬ 'ਚ ਚਿੱਟਾ ਆਇਆ, ਚਰਚਾਵਾਂ ਤਾਂ ਇਹ ਰਹੀਆਂ, ਮਾਫ ਕਰਨਾ, ਮੈਂ ਹਿਮਾਚਲ ਵਾਸੀਆਂ ਨਾਲ ਬਹੁਤ ਮੁਹੱਬਤ ਕਰਦਾ, ਉਹ ਸਾਡੇ ਭਰਾ ਨੇ। ਇਹ ਕੰਗਣਾ ਵਰਗੇ ਮੂਰਖਾਂ ਕਰਕੇ ਸਾਡੇ ਪਿਆਰ 'ਚ, ਭਾਈਚਾਰੇ 'ਚ ਕੋਈ ਫਰਕ ਨਹੀਂ ਪੈਣਾ ਚਾਹੀਦਾ। ਹਾਲਾਂਕਿ ਮੈਂ ਪਹਿਲਾਂ ਇੱਕ ਵਾਰ ਇਹ ਗੱਲ ਜ਼ਰੂਰ ਕਹੀ ਸੀ ਵੀ ਤੁਸੀਂ ਸਾਲ ਡੇਢ ਹਿਮਾਚਲ ਜਾਣਾ ਬੰਦ ਕਰ ਦਿਓ ਤੇ ਪਤਾ ਲੱਗ ਜਾਊਗਾ ਉਹਨਾਂ ਨੂੰ। ਮੈਂ ਅੱਜ ਵੀ ਉਸ ਗੱਲ ਤੇ ਟਿਕਿਆ ਕਿ ਜਦੋਂ ਪੰਜਾਬ ਦੀ ਗੱਲ ਆਊਗੀ ਤਾਂ ਮੇਰੇ ਵਾਸਤੇ ਪੰਜਾਬ ਤੋਂ ਉੱਤੇ ਕੁਝ ਨਹੀਂ ਹੈ।
ਜੀ।
ਜਦੋਂ ਪੰਜਾਬ ਬਾਰੇ ਕੁਝ ਬੋਲੋਗੇ ਤਾਂ ਫਿਰ ਸਾਡੇ ਲਈ ਉਹਦੇ ਤੋਂ ਉੱਤੇ ਕੁਝ ਨਹੀਂ ਹੈ।
ਜੀ।
ਪਰ ਅਸੀਂ ਸਾਰਿਆਂ ਨਾਲ ਮੁਹੱਬਤ ਕਰਨ ਵਾਲੇ ਲੋਕ ਹਾਂ। ਅਸੀਂ ਤਾਂ ਦਾਨ ਦੇਈ ਜਾਂਦੇ ਹਾਂ, ਰਾਜਸਥਾਨ ਨੂੰ ਪਾਣੀ ਦਾਨ ਦੇਈ ਜਾਂਦੇ ਹਾਂ, ਹਰਿਆਣੇ ਨੂੰ ਅਸੀਂ ਪਾਣੀ ਦਾਨ ਦੇਈ ਜਾਂਦੇ ਹਾਂ, ਪੂਰੇ ਦੇਸ਼ ਨੂੰ ਅਸੀਂ ਕਰਜ਼ੇ 'ਚ ਆਪ ਹੋ ਕੇ ਅੰਨ ਦਾਨ ਦੇਈ ਜਾਂਦੇ ਹਾਂ, ਲੰਗਰ ਅਸੀਂ ਲਾਈ ਜਾਂਦੇ ਹਾਂ, ਛਬੀਲਾਂ ਅਸੀਂ ਲਾਈ ਜਾਂਦੇ ਹਾਂ, ਗੋਲੀਆਂ ਅਸੀਂ ਸਰਹੱਦਾਂ ਤੇ ਖਾਈ ਜਾਂਦੇ ਹਾਂ ਜਾ ਕੇ। ਅਸੀਂ ਤਾਂ ਉਹ ਲੋਕ ਆ ਜਿਨ੍ਹਾਂ ਦਾ ਦੇਣਾ ਦੇ ਹੀ ਨਹੀਂ ਸਕਦੇ ਤੁਸੀਂ।
ਪਰ ਮੱਕੜ
ਕੰਗਣਾ ਵਰਗੀਆਂ 1 ਕਰੋੜ ਆ ਜਾਣ, ਉਹ ਸਾਡਾ ਦੇਣਾ ਨਹੀਂ ਦੇ ਸਕਦੀਆਂ।
ਨਹੀਂ ਨਹੀਂ
ਗੱਲ ਮਸਲਾ ਕੀ ਹੈ, ਮੈਂ ਕੰਪਲੀਟ ਕਰਾਂ। ਜਿਹੜਾ ਇਹ ਡਰੱਗ ਹੈ ਨਾ, ਮੈਂ ਪਿਛਲੀਆਂ ਗੁਜਰਾਤ ਚੋਣਾਂ, ਇਹਨਾਂ ਦਿਨਾਂ ਦੇ ਵਿੱਚ ਹੀ ਚੋਣਾਂ ਸੀਗੀਆਂ ਗੁਜਰਾਤ 'ਚ, ਨਰਾਤਿਆਂ ਦੇ ਦਿਨ ਚੱਲਦੇ ਸੀ, ਤੇ ਮੈਂ ਕਵਰੇਜ ਕਰਨ ਵਾਸਤੇ ਜਦੋਂ ਗਿਆ ਤੇ ਮੈਂ ਗਲੀਆਂ ਗਲੀਆਂ ਜਾ ਕੇ ਅਹਿਮਦਾਬਾਦ ਦੀਆਂ ਜਦੋਂ, ਕਿਉਂਕਿ ਚੋਣਾਂ ਦੇ ਦਿਨਾਂ 'ਚ ਨਾ ਤੁਹਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਸੀਂ ਆਮ ਵੋਟਰਾਂ ਤੱਕ ਕਨੈਕਟ ਕਰਕੇ ਪੁੱਛਦੇ ਹੋ ਕੌਣ ਜਿੱਤੂਗਾ, ਕੌਣ ਹਾਰੂ। ਬੀਜੇਪੀ ਦਾ ਬੋਲਬਾਲਾ ਉੱਥੇ, ਜਿਹਨੂੰ ਜਾ ਕੇ ਮਿਲੋ ਬੀਜੇਪੀ, ਬੀਜੇਪੀ, ਬੀਜੇਪੀ।
ਜੀ।
ਕੁਛ ਕੁ ਮੁਸਲਿਮ ਏਰੀਏ ਸੀ ਜਿੱਥੇ, ਕਿਉਂਕਿ ਮੈਂ ਉਹਨਾਂ ਇਲਾਕਿਆਂ 'ਚ ਵੀ ਗਿਆ ਜਿੱਥੇ 2002 ਦੇ ਵਿੱਚ ਉਹ ਵੱਡੇ ਦੰਗੇ ਜਿਹੜੇ ਵਾਪਰਦੇ ਆ, ਤੇ ਕੁਛ ਕੁ ਏਰੀਏ 'ਚ ਆਮ ਆਦਮੀ ਪਾਰਟੀ ਦੀ ਚਰਚਾ ਸੀ, ਕੁਛ ਕੁ ਕਾਂਗਰਸ ਦੀ ਚਰਚਾ ਸੀ, ਪਰ ਜ਼ਿਆਦਾਤਰ ਬੀਜੇਪੀ ਬੀਜੇਪੀ ਹੋ ਰਹੀ ਸੀਗੀ।
ਜੀ।
ਤੇ ਵੱਡੀ ਗੱਲ ਇਹ ਸੀ ਕਿ ਪਾਨ ਦੇ ਜਿਹੜੇ ਖੋਖੇ ਨੇ, ਪਾਨ ਦੇ ਠੇਲੇ ਨੇ, ਉੱਥੇ ਜਾ ਕੇ ਜੇ ਤੁਸੀਂ ਦੱਬੀ ਜ਼ਬਾਨ 'ਚ ਉਹਨਾਂ ਨੂੰ ਪੁੱਛੋ ਨਾ ਸਮਾਨ ਹੈਗਾ ਜਾਂ ਮਾਲ ਹੈਗਾ, ਤੇ ਉੱਥੇ ਮਾਲ ਦਾ ਮਤਲਬ ਚਿੱਟਾ ਹੈ। ਉਹ ਬਹੁਤ ਈਜ਼ੀਲੀ ਗਲੀਆਂ 'ਚ ਅਵੇਲੇਬਲ ਹੈ। 10-10 ਸਾਲ ਦੇ ਜਵਾਕ ਉੱਥੇ ਚਿੱਟਾ ਲਾਈ ਜਾਂਦੇ।
ਸੱਚ ਹੈ ਇਹ, ਗੁਜਰਾਤ ਦੀ ਗੱਲ ਕਰ ਰਿਹਾ। ਹੁਣ ਪ੍ਰੋਬਲਮ ਕੀ ਹੈ? ਨਾ ਤਾਂ ਰਾਹੁਲ ਗਾਂਧੀ ਉੱਥੇ ਗਿਆ ਤੇ ਉਹਨੇ ਕਿਹਾ ਵੀ 70% ਗੁਜਰਾਤੀ ਚਿੱਟਾ ਲਾਉਂਦੇ ਆ, ਨਾ ਉੜਤਾ ਗੁਜਰਾਤ ਬਣੀ, ਨਾ ਹੀ ਪੰਜਾਬ ਦੇ ਕਿਸੇ ਬਹੁਤ ਵੱਡੇ ਦਿਲਜੀਤ ਦੋਸਾਂਝ ਵਰਗੇ ਕਲਾਕਾਰ ਨੇ, ਜਿਵੇਂ ਇਹਨੇ ਹੁਣ ਕੰਗਣਾ ਨੇ ਤਾਂ ਮਿਹਣਾ ਮਾਰਤਾ ਵੀ ਗੁਆਂਢੀ ਸੂਬੇ ਤੋਂ ਨਸ਼ਾ ਆ ਰਿਹਾ, ਨਾ ਹੀ ਸਾਡੇ ਕਿਸੇ ਵੱਡੇ ਆਰਟਿਸਟ ਨੇ, ਏਪੀ ਨੇ, ਕਰਨ ਨੇ, ਦਿਲਜੀਤ ਨੇ ਜਾ ਕੇ ਕਿਹਾ ਵੀ ਭਾਈ ਗੁਜਰਾਤ ਨਸ਼ਾ ਹੈ, ਗੁਜਰਾਤ 'ਚ ਨਸ਼ਾ ਹੈ।
ਜੀ ਜੀ,
ਗੁਜਰਾਤ ਲੇਬਲ ਹੋਇਆ ਬਿਜ਼ਨਸ ਦੇ ਤੌਰ ਤੇ, ਵਪਾਰੀ ਨੇ ਜੀ ਅਮੀਰ, ਗਰੀਬੀ ਦਾ ਬੁਰਾ ਹਾਲ ਹੈ।
ਜੀ ਵੱਡੇ ਵੱਡੇ ਅਮੀਰ ਬਿਜ਼ਨਸ। ਜੀ
ਤੁਹਾਡੇ ਤਾਂ ਪਿੰਡ ਬਹੁਤ ਸਵਰਗ ਨੇ। ਮੈਂ 2016 'ਚ ਮੈਨੂੰ ਉਦੋਂ ਬਾਅਦ ਇਹ ਵੀ ਹੈ ਕਿ ਜਿਹੜੀ ਪ੍ਰੈਸ ਇਨਫੋਰਮੇਸ਼ਨ ਬਿਊਰੋ ਵੱਲੋਂ ਇੱਕ ਟੂਰ ਹੋਇਆ ਸੀ, ਗੁਜਰਾਤ ਗਏ ਤੇ ਸਰਕਾਰੀ ਮਹਿਮਾਨ ਬਣ ਕੇ ਉਹ ਸਾਨੂੰ ਪਿੰਡਾਂ ਪਿੰਡਾਂ 'ਚ ਤੇ ਹੋਰ ਚੰਗੀਆਂ ਚੰਗੀਆਂ ਥਾਵਾਂ ਤੇ ਲਗਾਏ।
ਜੀ।
ਉਹ ਫਿਰ ਕੁਛ ਕੁ ਸਮਾਂ ਮਿਲਦਾ, ਤੁਸੀਂ ਇਕੱਲੇ ਵੀ ਘੁੰਮਦੇ ਹੋ ਜਦੋਂ, ਤੇ ਪਾਟਨ ਜ਼ਿਲ੍ਹੇ ਦੇ, ਪਾਟਨ ਮਸ਼ਹੂਰ ਹੈ, ਉੱਥੇ ਪਟੋਲਾ ਸਾੜੀਆਂ ਬਣਦੀਆਂ ਨੇ, 15-15 ਲੱਖ 20-20 ਲੱਖ ਦੀ ਇੱਕ ਸਾੜੀ ਹੁੰਦੀ ਹੈ।
ਜੀ।
ਤੇ ਨਾਲ ਹੀ ਉੱਥੇ ਰਾਣਕੀ ਵਾਵ ਇੱਕ ਖੂਹ ਹੈ, ਬਹੁਤ ਵੱਡਾ ਆਰਕੀਓਲੋਜੀਕਲ ਸਾਈਟ ਹੈ, ਬਹੁਤ ਕਮਾਲ ਦੀ। ਉਹਦੇ ਨੇੜੇ ਤੇੜੇ ਪਿੰਡਾਂ ਪੁੰਡਾਂ ਵਾਲੇ ਬੰਦੇ ਮਿਲੇ, ਉਹਨਾਂ ਨੂੰ ਜਦੋਂ ਗੱਲ ਕੀਤੀ, ਉਹ ਇੱਕ ਸਕੂਲ 'ਚ ਵੀ ਸਾਨੂੰ ਲੈ ਗਏ। ਸੜਕਾਂ ਉੱਥੇ ਹੈ ਨਹੀਂ, ਪਾਣੀ ਉੱਥੇ ਹੈ ਨਹੀਂ, ਜ਼ਾਤ ਪਾਤ ਜਿੰਨਾ ਵੱਡਾ ਜਿਹੜਾ ਉਹਨਾਂ ਪਿੰਡਾਂ 'ਚ ਹੈ, ਦਲਿਤਾਂ ਦੀ ਕੰਧਾਂ ਬਣੀਆਂ ਹੋਈਆਂ, ਦਲਿਤ ਉਸ ਪਾਸੇ ਪਿੰਡ ਦੇ ਤੇ ਉੱਚੇ ਵਾਲੇ ਇਸ ਪਾਸੇ, ਸਕੂਲਾਂ ਦੇ ਵਿੱਚ ਦਲਿਤ ਬੱਚੇ ਅੱਡ ਬੈਠੀ ਜਾਂਦੇ। ਇਹ ਹਾਲਾਤ ਉੱਥੇ ਮੈਂ ਦੇਖੇ ਸੀ।
ਜੀ
ਮੈਂ ਲਿਖਿਆ ਫਿਰ ਅਖਬਾਰ ਦੇ ਵਿੱਚ, ਤੇ ਉਹ ਮੇਰੇ ਨਾਲ ਨਾਰਾਜ਼ ਬੜੇ ਹੋਏ ਸੀ ਵੀ ਅਸੀਂ ਤਾਂ ਤੁਹਾਨੂੰ ਲੈ ਕੇ ਗਏ ਸੀ ਵੀ ਮੋਦੀ ਸਾਹਿਬ ਦੀ ਵਾਹ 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 ਕਰੋਗੇ, ਤੁਸੀਂ ਤਾਂ ਸਾਡੇ ਖਿਲਾਫ ਹੀ ਲਿਖਤਾ। ਮੈਂ ਲਿਖਿਆ ਸੀਗਾ ਵੀ ਪੰਜਾਬ ਦੇ ਪਿੰਡ ਕਿਤੇ ਅੱਗੇ ਨੇ ਔਰ ਅਸੀਂ ਕਿੱਥੇ ਵਸਦੇ ਹਾਂ। ਸਾਡੀਆਂ ਪ੍ਰੋਬਲਮਸ ਬੜੀਆਂ ਡਿਫਰੈਂਟ ਨੇ। ਅਸੀਂ ਚਿੱਟਾ ਪੈਦਾ ਨਹੀਂ ਕਰ ਰਹੇ।
ਜੀ।
ਚਿੱਟਾ ਤਾਂ ਚਰਚਾ ਇਹ ਵੀ ਹੋਈ, ਪੈਦਾ ਵੀ ਗਵਾਂਢੀ ਸੂਬੇ ਦੀ ਇੱਕ ਪੰਜਾਬ ਦੇ ਨਾਲ ਲੱਗਦਾ ਇੱਕ ਸ਼ਹਿਰ ਹੈ ਜਿੱਥੇ ਮੈਡੀਕਲ ਹੱਬ ਮੰਨਿਆ ਜਾਂਦਾ ਹੈ, ਜਿਹਨੂੰ ਥੋੜੇ ਜਿਹੇ ਪਹਾੜ ਚੜ੍ਹਦੇ ਆ। ਹੁਣ ਮੈਂ ਨਾਂ ਨਹੀਂ ਲੈਣਾ ਕਿਉਂਕਿ ਮੈਂ ਕੰਗਣਾ ਤਰ੍ਹਾਂ ਕਿਸੇ ਨੂੰ ਬਦਨਾਮ ਨਹੀਂ ਕਰਨਾ ਚਾਹੁੰਦਾ।
ਜੀ
ਚਿੱਟਾ ਵੀ ਉਹਨਾਂ ਫੈਕਟਰੀਆਂ ਦੇ ਵਿੱਚ ਬਣ ਰਿਹਾ, ਕੈਮੀਕਲ ਹੈ ਨਾ ਇਹ, ਜਿਹੜਾ ਨੈਚੁਰਲ ਆ ਰਿਹਾ ਉਹ ਆ ਅਫਗਾਨਿਸਤਾਨ ਤੋਂ ਤੇ ਪਾਕਿਸਤਾਨ ਤੋਂ ਰਿਹਾ, ਤੇ ਅਸੀਂ ਤਾਂ ਵਿਕਟਿਮ ਆ।
ਜੀ। ਜੀ।
ਜੇ ਸਾਡੇ ਨੌਜਵਾਨ ਚਿੱਟੇ ਤੇ ਨਸ਼ੇ ਤੇ ਲੱਗੇ, ਅਸੀਂ ਵਿਕਟਿਮ ਆ। ਜਿਵੇਂ ਬਾਰਡਰ ਦੇ ਉੱਤੇ ਗੋਲੀ ਖਾਂਦੇ ਆ ਨਾ ਅਸੀਂ ਪੂਰੇ ਦੇਸ਼ ਨੂੰ ਬਚਾਉਣ ਵਾਸਤੇ, ਕੇਰਲਾ ਤੱਕ, ਕੰਨਿਆ ਕੁਮਾਰੀ ਤੋਂ ਕੇਰਲਾ ਤੱਕ, ਜਦੋਂ ਚੀਨ ਆ ਗਿਆ ਸੀ ਤੇ ਹਿੱਕ ਡਾਹ ਕੇ ਅਸੀਂ ਮੂਹਰੇ ਐ ਖੜ ਜਾਂਦੇ ਹਾਂ, ਇੱਥੇ ਗੋਲੀ ਵੱਜਦੀ ਹੈ, ਉਵੇਂ ਪੂਰੇ ਦੇਸ਼ ਦੇ ਵਿੱਚ ਜਦੋਂ ਚਿੱਟੇ ਦਾ ਤੇ ਨਸ਼ੇ ਦਾ ਅਟੈਕ ਹੋਇਆ ਤੇ ਪੰਜਾਬ ਮੂਹਰੇ ਖੜਿਆ। ਇਹ ਸੰਤਾਪ ਸਾਨੂੰ ਝੱਲਣਾ ਪਿਆ ਕਿ ਸਾਡੇ ਨੌਜਵਾਨਾਂ ਜਿਹੜੇ ਗੋਲੀਆਂ ਖਾਣ ਵਾਲੇ, ਹਿੱਕਾਂ ਡਾਹ ਕੇ ਖੜਨ ਵਾਲੇ ਸੀ, ਉਹ ਇਸ ਵਿਕਟਿਮ ਬਣੇ, ਇਸ ਗ੍ਰਿਫਤ ਦੇ ਵਿੱਚ ਆਏ।